ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਤਰੀਕ ਅੱਜ ਚੌਵੀ ਹੈ ਤੇ ਕੱਲ ਪ੍ਰੋਗਰਾਮ ਹੋ ਲਿਆ ਪਰਸੋਂ, ਕੱਲ ਰੈਸਟ ਵੀ ਕਰੀ ਜੀ। ਤੇ ਬਾਕੀ ਜਿੰਨੇ ਵੀ ਆਪਣੇ ਨਾਲ ਜੁੜੇ ਵੇ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਲਓ ਜੀ, ਹੁਣ ਆਏ ਤੇ ਅਸੀਂ ਨਹਾਉਣ ਇੱਧਰ ਤੇ ਹੁਣ ਜਾ ਕੇ ਪ੍ਰਸ਼ਾਦਾ ਛਕਣਾ, ਤੁਹਾਡੀ ਸਾਰਿਆਂ ਨਾਲ ਕਰਾਉਂਗੇ ਗੱਲਬਾਤ। ਤੇ ਆਪਣੇ ਬਹੁਤ ਸਬਸਕ੍ਰਾਈਬਰ ਕਹਿ ਰਹੇ ਆ ਕੱਲ ਦੇ ਪਰਸੋਂ ਵਾਲੇ ਬਲੌਗ ਤੇ ਵੀ ਹਾਂ ਤੁਸੀਂ ਬਲੌਗ ਨਹੀਂ ਪਾਇਆ। ਹਾਂਜੀ ਹਾਂ, ਬਣਾਇਆ ਪਿਆ ਉਹ ਤੁਸੀਂ ਅੱਗੇ ਵੇਖਿਓ ਜੋ ਵੀ ਚੱਲਿਆ ਏ ਪਰਸੋਂ, ਖਾਣਾ ਪੀਣਾ ਬਣਾਇਆ ਜੋ ਵੀ ਹੈ। ਤੇ ਕੱਲ ਮੀਂਹ ਆ ਗਿਆ ਤਾਂ ਜੀ, ਅੱਜ ਫੇਰ ਮੌਸਮ ਬਣੇ ਮੈਂ ਹੁਣ ਤੁਸੀਂ ਨਾਲ ਬਣੇ ਰਹੋ ਜੀ। ਆਪਾਂ ਤੁਹਾਨੂੰ ਨਾ ਵਿਊ ਵੀ ਦਿਖਾਉਂਦੇ ਹਾਂ ਇੱਧਰ ਦਾ ਤੇ ਜਾ ਕੇ ਗੱਲਬਾਤ ਵੀ ਕਰਾਉਂਦੇ ਸਭ ਗੱਲ। ਤੇ ਬਾਕੀ ਜਿਹੜਾ ਪਰਸੋਂ ਵਾਲਾ ਬਲੌਗ ਹੈ ਜੀ, ਉਹ ਤੁਹਾਨੂੰ ਅੱਗੇ ਮਿਲੂਗਾ, ਬਣੇ ਰਹੋ ਜੀ ਹੁਣ ਬਲੌਗ ਦੇ ਨਾਲ। ਕਰਦੇ ਹਾਂ ਬਲੌਗ ਸ਼ੁਰੂ ਜੀ। ਤੇ ਬਹੁਤ ਬਹੁਤ ਧੰਨਵਾਦ ਹੈ ਜੀ ਆਪਣੇ ਜਿੰਨੇ ਵੀ ਸਬਸਕ੍ਰਾਈਬਰ ਤੇ ਬਲੌਗ ਤੇ ਕਮੈਂਟ ਕਰਦੇ ਆ। ਆਪਣੇ ਸਬਸਕ੍ਰਾਈਬਰਾਂ ਦਾ, YouTube family ਦਾ ਦਿਲੋਂ ਧੰਨਵਾਦ ਹੈ ਜੀ, ਰਿਸਪੈਕਟ ਕਰਦੇ ਹਾਂ ਅਸੀਂ ਆਪ ਸਭ ਦੀ। ਤੇ ਲਓ ਜੀ, ਹੁਣ ਆਪਣੇ ਬਲੌਗ ਨੂੰ ਵੱਧ ਚੜ੍ਹ ਕੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੇ ਵਧੀਆ ਲੱਗਿਆ। ਤੇ ਅੱਗੇ ਬਲੌਗ ਆ ਰਿਹਾ ਤੁਹਾਨੂੰ ਇਸ ਤੋਂ ਬਾਅਦ ਅੱਗੇ ਜਿਹੜਾ ਆਉਣਾ, ਉਹ ਜਿਹੜਾ ਪਰਸੋਂ ਅਸੀਂ ਭੱਠੀ ਆਪਣਾ ਭੱਠੀ ਤੇ ਜੋ ਵੀ ਕੰਮਕਾਰ ਕੀਤਾ ਹੈ ਉਹ ਤੁਹਾਨੂੰ ਆਊਗਾ ਜੀ। ਹੁਣ ਤੁਸੀਂ ਨਾਲ ਬਣੇ ਰਹੋ ਤੇ ਕਰਦੇ ਹਾਂ ਜੀ ਬਲੌਗ ਸ਼ੁਰੂ। ਦੇਖੋ ਚਾਚਾ ਜੀ ਹੈ ਤੇ ਇਹ ਦੇਖੋ ਬੱਦਲ ਆਏ ਪਏ ਹਨ, ਹੁਣ ਹਵਾ ਚੱਲ ਰਹੀ ਹੈ ਜੀ। ਤੇ ਆਪਾਂ ਚੱਲੇ ਪਰਾਂ ਨੂੰ ਗੁਰਦੁਆਰਾ ਸਾਹਿਬ ਕਨੀ ਨੂੰ, ਸਾਰੇ ਉੱਥੇ ਹੀ ਬੈਠੇ ਵੀਰ ਬੂਰ ਉਹਨੇ ਸਭ ਨਾਲ ਮਿਲਾਉਂਗੇ ਜੀ ਤੁਹਾਨੂੰ। ਇਹ ਸਬਜ਼ੀ ਵਾਲਾ ਆਇਆ ਤਾ ਜੀ ਬਾਈ, ਇਹ ਹਫਤੇ ਬਾਅਦ ਆਉਂਦਾ। ਫਿਰ ਚਾਚੀ ਨੂੰ ਅਸੀਂ ਫੋਨ ਕਰਿਆ, ਉਹ ਕਹਿੰਦੇ ਵੀ ਹਾਂ ਲੈ ਲਓ ਸਬਜ਼ੀ। ਆਹ ਦੇਖੋ ਪਵਾ ਲਈ ਆਪਾਂ ਨੇ। ਤੇ ਹੁਣ ਤੁਸੀਂ ਨਾਲ ਬਣੇ ਰਹੋ, ਆਪਾਂ ਸਭ ਕੁਝ ਸਾਰਿਆਂ ਨਾਲ ਗੱਲਬਾਤ ਕਰਾਉਂਗੇ, ਮਨਜੀਤ ਉਹਨਾਂ ਨਾਲ ਤੇ ਨੇਤਰ ਵੀਰ ਉਹਨਾਂ ਨਾਲ ਵੀ ਮਿਲਾਉਂਗੇ ਜੀ ਤੁਹਾਨੂੰ। ਦੇਖਦੇ ਜਾ ਕੇ ਕੀ ਕੁਛ ਕਰ ਰਹੇ ਹਨ। ਵੈਸੇ ਸਾਨੂੰ ਫੋਨ ਆ ਲਿਆ ਵੀ ਜੇ ਤੁਸੀਂ ਨਹਾ ਲਏ ਤਾਂ ਆ ਜਾਓ, ਪ੍ਰਸ਼ਾਦਾ ਪਾਣੀ ਛਕ ਲਓ। ਮਾਂ ਆ ਗਏ ਜੀ ਫਿਰ ਅਸੀਂ। ਮੈਂ ਸੋਚਿਆ ਵੀ ਥੋੜ੍ਹਾ ਜਿਹਾ ਇੱਧਰ ਦਾ ਵਿਊ ਵੀ ਦੇ ਦਈਏ ਤੁਹਾਨੂੰ। ਤੇ ਉਹ ਦੇਖੋ ਬੱਦਲ ਆ ਰਿਹਾ ਪੰਜਾਬ ਕਿੰਨੀ ਤੇ। ਇਹ ਉੱਪਰ ਹੈ ਜੋਹੜ ਜੀ ਗੁਰਦੁਆਰਾ ਸਾਹਿਬ, ਇੱਧਰ ਦਿਖਾਈ ਨਹੀਂ ਦੇ ਰਿਹਾ ਇੱਧਰ ਤੋਂ ਹੀ, ਪਹਾੜ ਬਹੁਤ ਉੱਚਾਈ ਤੇ। ਚਲੋ ਠੀਕ ਹੈ ਜੀ, ਕਰਾਉਂਦੇ ਗੱਲਬਾਤ ਜਾ ਕੇ ਘਰੇ ਤੁਹਾਡੀ। ਹੁਣ ਬਣੇ ਰਹੋ ਬਲੌਗ ਦੇ ਨਾਲ। ਇਹ ਦੇਖੋ ਅੱਜ ਆਹ ਇਹ ਸਾਹਮਣੇ ਨਾ ਪੂਰੀ ਕਾਲੀ ਘਟਾ ਜੀ ਦਿਖਦੀ ਪਹਾੜ ਤੇ, ਲੱਗਦਾ ਮੀਂਹ ਪੈਂਦਾ ਹੋਊਗਾ। ਇੱਧਰ ਤੋਂ ਆਇਆ ਬੱਦਲ ਕਿਤੇ, ਆਪਣੇ ਇੱਥੇ ਮੀਂਹ ਹੈ ਨਹੀਂ, ਉਹ ਕਿਣੀਆਂ ਜੀਆਂ ਹੁਣ ਆਈਆਂ। ਇਹ ਦੇਖੋ ਇਹ ਵੀ ਬੱਦਲ ਹੈ, ਉਹ ਦੇਖੋ। ਲਓ ਜੀ, ਇੱਕ ਵਾਰ ਤੁਹਾਨੂੰ ਮਿਲਾ ਦਿੰਦਾ। ਸਾਹਮਣੇ ਦੇਖੋ ਇਹਦੇ ਤੇ ਪਹਾੜ ਤੇ ਬਦਲੀ ਜਿਹੀ ਕਰੀ ਵੀ ਬੱਦਲ ਆਏ ਵੇ, ਇੱਥੇ ਮੀਂਹ ਪੈ ਪੈਂਦਾ ਹੋਊਗਾ। ਆਪਣੇ ਕਿੰਨੇ ਨੂੰ ਵੀ ਕੋਈ ਕੋਈ ਕਿਣੀ ਆ ਗਈ।
ਉਹ ਚਾਚਾ ਫਿਰਦਾ। ਹਾਂ ਬਈ ਕਾਕੂ, ਕਿਆ ਕਿਆ ਹਾਲ ਹੈ ਤੇਰਾ?
ਤੇਰਾ ਆਟਾ ਛੇ ਕਿਲੋ ਸਾਰਾ ਦਿਨ ਪਰੌਂਠਾ
ਕਰਿਓ ਜੀ ਕਬੂਲ ਮਾੜੀ ਇੱਕ ਸਤਿ ਸ੍ਰੀ ਅਕਾਲ। ਤੇ ਹੁਣ ਮਿਲਾਨੇ ਤੁਹਾਨੂੰ ਮਨਜੀਤ। ਹੋਰ ਬਈ ਜਸਕਰਨ ਮੇਰਾ ਪੁੱਤ ਖਾ ਰਿਹਾ ਰੋਟੀ। ਹਾਂਜੀ ਬਾਈ ਚਾਚੀ ਬੁਲਾਓ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ
ਆਲੂ ਵਾਲੇ ਪਰੌਂਠੇ ਖਾ ਲਏ, ਢਿੱਡ ਪਏ ਆਫਰ ਸਾਡੇ ਬਾ।
ਹੁਣ ਇਹ ਤੋਂ ਅਗਲਾ ਹੁਣ ਫਿਰ ਅੱਛਾ ਜੀ, ਅੰਬ ਤੋੜਨ ਜਾਣਾ ਜੀ।
ਹੁਣ ਅਸੀਂ ਅੰਬ ਉੱਪਰ ਚੜਨ ਲੱਗੇ, ਅੰਬ ਤੋੜਨ ਵੀ ਪਰੌਂਠੇ ਵੀ ਹਾਜ਼ਮ ਹੋ ਜਾਊਗਾ, ਸਾਰਾ ਕੰਮ ਵੀ ਹੋ ਜਾਊਗਾ। ਬਸ ਆ ਕੇ ਫਿਰ ਚਾਹ ਪਿਲਾਉਂਗੇ।
ਠੀਕ ਹੈ ਜੀ, ਠੀਕ ਠੀਕ ਹੈ ਜੀ। ਜਣੋ ਹੁਣ ਆਪਣੀ ਡਿਊਟੀ ਜਿਹੜੀ ਲੱਗਣੀ ਹੈ।
ਡਿਊਟੀ ਸਾਂਭ ਲਈ ਜਾਂਦੇ।
ਮੈਂ ਤਾਂ ਐਂ ਕਹਿੰਦਾ ਤਾ ਵੀ ਜੇ ਹੁਣ ਰੱਜ ਗਏ ਤੇ ਪਰੌਂਠੇ ਖਾ ਲਏ ਓਏ ਮਨਜੀਤ, ਵੀ ਉਹ ਹੁਣ ਰੈਸਟ ਕਰ ਲੈਂਦੇ।
ਨਾ ਨਾ, ਰੈਸਟ ਨਹੀਂ।
ਲਓ ਇਹ ਸਾਡੀ ਗੁੜੀਆ ਛੋਟੀ, ਇਹ ਚਾਚੇ ਦੀ ਗੁੜੀਆ। ਤੇ ਇੱਕ ਨਾ ਜੀ ਪਿਛਲੇ ਬਲੌਗ ਤੇ ਕਮੈਂਟ ਆਇਆ ਵਾ ਹਨਾ, ਉਹ ਪੁੱਛਦੇ ਤੇ ਕਹਿੰਦੇ ਨੇਤਰ ਵੀਰ ਉਹਨਾਂ ਨਾਲ ਕੀ ਰਿਸ਼ਤੇਦਾਰੀ ਤੁਹਾਡੀ? ਹਾਂਜੀ ਹਾਂ, ਦੱਸ ਬਈ ਮਨਜੀਤ ਕਿਆ ਹੈ, ਛੇਤੀ ਦੱਸ।
ਮੇਰੀ ਬੂਆ ਬੂਆ ਦੇ ਮੁੰਡੇ
ਹਾਂ, ਦੋ ਬੂਆ ਨਾ, ਇੱਕ ਬਿੰਦਰਖ ਹੈ, ਇੱਕ ਮਾਲਾ।
ਇੱਕ ਬਿੰਦਰਖ ਹੈ, ਇੱਕ ਰੋਪੜ, ਮਤਲਬ ਪੈ ਦੋਹੇ ਰੋਪੜ ਚ ਜਾਂਦੀਆਂ, ਇੱਕ ਮਾਲਾ ਇੱਕ
ਹਾਂ, ਤਾਂ ਕਰਕੇ ਸਾਡਾ ਵੀਰ ਜੀ ਲੱਗਿਆ। ਹਾਂ ਹਾਂ, ਗੱਲ ਇਹ ਤੀ।
ਇੱਕ ਉੱਤੇ
ਲਓ ਜੀ, ਤੇ ਹੁਣ ਤੁਸੀਂ ਅੱਗੇ ਕਰੋ ਆਪਣਾ ਬਲੌਗ ਅਟੈਂਡ ਜੀ।
ਹੋਈਏ ਤੇ ਰੱਖ ਦਿਆ ਤੇਰੇ ਕੋਲ ਪਈਏ।
ਕਈ ਜਿਹੜੇ ਆਪਣੇ ਨਵੇਂ ਸਬਸਕ੍ਰਾਈਬਰ ਜੁੜੇ ਤੇ ਉਹਦੇ ਮਨਾਂ ਦੇ ਸਵਾਲ ਤਾਂ ਕੋਈ ਉਹ ਵੀ ਤੁਹਾਨੂੰ ਦੱਸ ਦਿੱਤਾ।
ਇਹਨੂੰ ਵੀ ਦੇ ਦੇ ਸਿੰਮੂ ਨੂੰ।
ਫਿਰ ਚੱਲੀਏ, ਕਿੱਧਰ ਨੂੰ ਜਾਣਾ ਚਾਚੀ? ਇੱਧਰ ਨੂੰ ਆਹ ਸੜਕ ਹੀ ਸੜਕ ਆਉਂਗੇ ਅੰਬ ਹੈ।
ਸੜਕੇ ਸੜਕ ਜਾਣ ਦੇ।
ਉਹ ਯਾਰ, ਨਾਲੇ ਉਹ ਕਹੀ ਜਾਂਦੇ ਦੁਪਹਿਰੇ ਨੂੰ ਨਹੀਂ ਤੋੜਨੇ।
ਉਹ ਚਾਚਾ ਕਹਿੰਦਾ ਤਾਂ ਉਹ ਲੰਘ ਗਿਆ ਸੀ ਤਾਂ ਅੰਬ ਤੋੜ।
ਉਹ ਤਾਂ ਚਾਚਾ ਕਹਿੰਦਾ ਤਾਂ ਉਹ ਲੰਘ ਗਿਆ, ਹੁਣ ਆਪਣੇ ਕੋਲ ਹੈਗਾ ਬੰਦਾ, ਚਾਚੀ ਕਹਿੰਦੀ ਕਾਕੂ ਹੈਗਾ ਏ।
ਮੈਂ ਕਿਹਾ ਇਹਨੇ ਮਿੰਟ ਚ ਤੋੜਨਾ ਆ।
ਹਾਂ ਚਲੋ ਠੀਕ ਹੈ ਜੀ, ਤੁਸੀਂ ਕਰੋ ਜੀ ਬਲੌਗ ਅਟੈਂਡ, ਅਸੀਂ ਲਿਆ ਮੈਂ ਫਿਰ ਅਗਲੇ ਬਲੌਗ 'ਚ ਦੱਸੂਗਾ ਜੀ, ਦਿਖਾਊਂਗਾ ਜੀ ਤੁਹਾਨੂੰ।
ਸਾਰੇ ਚੱਕ ਲੈ ਡੱਬੇ ਡੁੱਬੇ ਰਸੋਈ ਸਾਹਿਬ।
ਚੱਲ ਰਿਹਾ ਕੰਮ, ਬਾਈ ਤਰੀਕ ਅੱਜ, ਤੇ ਸਬਜ਼ੀਆਂ ਬਣਾਉਣ ਲਈ ਕੱਟ ਰਹੇ ਆ ਟਮਾਟਰ, ਪਿਆਜ਼ ਵੀ ਕਟਿੰਗ ਹੋ ਗਿਆ।
ਉਹ ਤੰਬੂ ਚ ਲੱਗਣਾ ਉਹਨੇ। ਵੀ ਮੀਂਹ ਨਾ ਆ ਜਾਵੇ ਤਾਂ ਕਰਕੇ। ਜੇ ਮੀਂਹ ਆ ਗਿਆ ਫਿਰ ਤੇ ਚੱਕਰ ਲੱਗਣ ਕਿੰਨੇ ਕੁ ਦਿਨ ਵੜ ਜੂਗੇ ਮੀਂਹ ਆ ਗਿਆ।
ਤੇ ਵੇਖੋ ਤੁਹਾਨੂੰ ਹੁਣ ਸਾਰਾ ਕੁਝ ਦਿਖਾ ਦਿੰਦਾ ਜੀ। ਪਹਿਲਾਂ ਤਾਂ ਆਪਾਂ ਕਰਦੇ ਹਾਂ ਵਿਊ ਚੈੱਕ।
ਵੀਹ ਪੱਚੀ ਹਜ਼ਾਰ ਤਾਂ ਹੋਣੇ ਹੈਗੇ ਆ। ਬਸ ਇੰਨੇ ਕੁ ਹੋਰ ਕਿਸੇ ਨੂੰ ਹੋਣੇ।
ਤੇ ਇਹ ਲਓ ਜੀ, ਇੱਧਰ ਆਪਣੇ ਉੱਧਰ ਨਾਲੋਂ ਬਹੁਤ ਅਲੱਗ ਹੈ ਜੀ। ਇੱਧਰ ਇੱਕੇ ਇਹਦਾ ਨਾਮ ਵੀ ਕੁਛ ਹੋਰ ਹੀ ਲੈ ਰਹੇ, ਭੱਠੀ ਵੈਸੇ ਆਪਾਂ ਕਹਿ ਸਕਦੇ। ਇਹਦੇ ਪਰ ਜਣੋ ਇੱਕੇ ਪੱਟ ਲਈ, ਇਹਦੀਆਂ ਤਿੰਨ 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 ਦੇ ਜੋ ਵੀ ਦੋ ਤਿੰਨ ਸਬਜ਼ੀਆਂ ਬਣਾਉਣੀਆਂ ਇੱਕ ਲਗਾਤਾਰ ਹੀ ਬਣ ਜਾਣੀਆਂ। ਤੇ ਅੰਕਲ ਜੀ ਇਹਨੂੰ ਕਿਆ ਕਹਿੰਦੇ ਆਪਾਂ?
ਚਾਰ।
ਹੈਂ?
ਚਾਰ ਕਹਿੰਦੇ ਨਾ, ਚਾਰ।
ਚਾਰ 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 ਕਹਿੰਦੇ ਜੀ ਇਹਨੂੰ। ਤਾਂ ਇੱਕੇ ਬਣਾ ਲਈ ਇਹਦੇ ਪਰ ਹੁਣ ਚਾਹੇ ਇੱਕ ਦੇਗਾ ਉਰਾ ਆ ਜਾਣਾ, ਇੱਕ ਉਹ ਤੇ ਅੱਗੇ ਆ ਜਾਣਾ, ਇੱਕ ਉਹ ਤੇ ਅੱਗੇ। ਦੋ ਦੋ ਇੱਟਾਂ ਰੱਖੀਆਂ ਤੇ ਇਹਨਾਂ ਵਿੱਚ ਸਰੀਏ ਵੀ ਰੱਖਤੇ ਜੇ ਕੁਛ ਰੱਖਣਾ, ਛੋਟਾ ਦੇਗਾ ਹੋਇਆ ਕੋਈ। ਤੇ ਟਮਾਟਰ ਉੱਧਰ ਕੱਟ ਰਹੇ ਤੁਹਾਨੂੰ ਦਿਖਾਤੇ ਜੀ, ਤੇ ਪਿਆਜ਼ ਇਹ ਪਿਆ, ਤੇ ਮੱਥਾ ਵੀ ਟੇਕਦੇ ਆ ਜੀ, ਵੈਸੇ ਜੀ ਗੱਲ ਨਹੀਂ। ਹੁਣ ਦੇਖੋ ਇਹਨੇ ਅੱਗ ਬਾਲ ਲਈ, ਭੱਠੀ ਪੱਟ ਹੋ ਗਈ, ਚਾਰ ਪੱਟ ਹੋ ਗਈ ਤੇ ਅੱਗ ਬਾਲਤੀ। ਹੁਣ ਇਸ ਤੋਂ ਬਾਅਦ ਧੂਫ ਵੀ ਲਾਣੀ, ਮੱਥਾ ਟੇਕਣਾ ਜੀ ਐਨ ਜੋ ਵੀ ਇਹਨਾਂ ਦਾ ਕਾਰੋ ਵਿਹਾਰ ਹੈ ਪਹਿਲਾਂ।
ਤੇ ਉਸ ਤੋਂ ਬਾਅਦ ਆ ਦੇਖੋ ਹੁਣ ਜਿਹੜਿਆਂ ਵੀ ਆਪਣੇ ਦੇਗਿਆਂ 'ਚ ਤੁਸਕਾਂ 'ਚ ਸਬਜ਼ੀ ਬਣਾਉਣੀ, ਉਹਨਾਂ ਨੂੰ ਗਾਰਾ ਵੀ ਲੱਗ ਗਿਆ। ਵਾਹ, ਇਹ ਜ਼ਰੂਰੀ ਚਾਹੀਦਾ, ਕਾਲਾ ਨਹੀਂ ਹੁੰਦਾ ਭਾਂਡਾ ਇਹ ਕਹਿੰਦੇ ਜ਼ਿਆਦਾ। ਤੇ ਚਾਚਾ ਲਿਆਏ ਭੱਠੀ, ਆਹ ਚਾਚਾ ਚੱਕ ਲਿਆਏ ਕੜਾਹੀ ਹੈ। ਤੇ ਹੋਰ ਕੋਈ ਸਮਾਨ ਚਾਚਾ ਲਿਆਉਣਾ ਵਾਲਾ? ਤੇ ਸਾਹਮਣੇ ਪਹਿਲਾਂ ਤਾਂ ਵਿਊ ਚੈੱਕ ਕਰੋ
ਤਾਂ ਹੁਣ ਹੌਲੀ ਹੌਲੀ ਜਿਹੜਾ ਜ਼ਿਆਦਾ ਹੋਣਾ ਆਈ ਜਾਣਾ।
ਜੀ, ਵਿਊ ਚੈੱਕ ਕਰਾਈ। ਅੱਜ ਸਵੇਰੇ ਮੀਂਹ ਪੈ ਲਿਆ ਇੱਕ ਵਾਰ, ਨਜ਼ਾਰਾ ਤਾਂ ਇੱਧਰ ਹੀ ਹੈ ਜੀ ਹਿਮਾਚਲ, ਪੂਰਾ ਕੰਮ ਚੱਲ ਰਿਹਾ ਜੀ। ਪੁੱਛ ਵੀ ਲੈਂਦੇ, ਇਹ ਕਾਹਤੋਂ ਲਾਇਆ ਜੀ ਇਹਨੂੰ ਗਾਰਾ?
ਕਾਲੇ ਨਾ ਹੋ ਕਰਕੇ।
ਅੱਛਾ ਜੀ, ਵੀ ਕਾਲਾ ਨਾ ਹੋਵੇ। ਹੋਰ ਚਾਚਾ?
ਬਸ ਠੀਕ ਹੈ ਜੀ।
ਚਾਚਾ ਇੱਕ ਗੱਲ ਸੁਣੀ, ਆ ਜਾਓ ਮਾੜਾ ਕੋਰੇ ਨੂੰ, ਦੋ ਕੁ ਮਿੰਟ ਲੈਣੇ ਥੋੜ੍ਹੇ।
ਹੂੰ
ਵੀ ਆਪਣੇ ਸਬਸਕ੍ਰਾਈਬਰ ਪੁੱਛ ਰਹੇ, ਕਹਿੰਦੇ ਵੀ ਕਿਆ ਪ੍ਰੋਗਰਾਮ ਹੈ, ਕਿਆ ਕਰਨਾ, ਤੁਹਾਨੂੰ ਥੋੜ੍ਹਾ ਕੁ ਨੌਲੇਜ ਹੋਇਆ ਇਹ ਕੰਮ ਬਾਰੇ ਵੀ ਅੱਜ ਕਿਆ ਚੀਜ਼ ਹੈ, ਕਿਆ ਪ੍ਰੋਗਰਾਮ ਹੈ, ਕਿਆ ਕਹਿੰਦੇ।
ਇਹ ਮਾਮੇ ਨਾਲ ਦੇ ਨਾ, ਹਾਂ ਇਹ ਹਾਂ ਵੱਡ ਵਡੇਰੇ ਸੀ ਜਿਹੜੇ, ਉਹਨੇ ਜ਼ਮੀਨ ਲਿੱਤੀ ਹੋਈ ਸੀ ਕੋਈ,
ਦਸ ਹਜ਼ਾਰ ਕਰ ਰਹੇ ਜਣੋ ਹੈ ਨਾ, ਚਾਰ ਸਾਲ ਬਾਅਦ ਕਰਦੇ। ਹਾਂਜੀ ਹਾਂ, ਇੱਧਰ ਲਈ ਵੀ ਪਪਲੋਗੀ ਨੇ। ਹਾਂ
ਉਹ ਜ਼ਮੀਨ ਦੇ ਵਿੱਚ ਕੋਈ ਸਥਾਨ ਆ, ਉਹ ਜਿੰਨੇ ਦਸ ਬਾਰਾਂ ਘਰਾਂ ਨੇ ਲਿੱਤੀ ਹੋਈ ਆ, ਉਹ ਸਾਰੇ ਪਹਿਲਾਂ ਇਕੱਠੇ ਹੋ ਕੇ ਕਰਦੇ ਹੁੰਦੇ ਚਾਰ ਸਾਲ ਮਗਰੋਂ, ਫਿਰ ਉਹ ਆਪਣਾ ਆਪਣਾ ਲੱਗ ਕੇ ਕਰਾਉਣ।
ਅੱਛਾ ਜੀ, ਇਕੱਠੇ ਇੱਕ ਦਿਨ ਕਰ ਦਿੰਦੇ ਤੇ। ਹਾਂ, ਚਾਰ। ਅੱਛਾ ਜੀ,
ਇਹਨਾਂ ਨੇ ਕਰਾਇਆ ਨਹੀਂ ਤਾਂ ਹੁਣ ਫਿਰ ਕੰਮਾਂ ਕਾਰਾਂ 'ਚ ਰੁਕਾਵਟਾਂ ਪੈਣੀਆਂ, ਸੌ ਪ੍ਰੋਬਲਮ ਆ ਜਾਣੀ ਹੈ।
ਹਾਂ ਹੋਏ ਜਾਂਦਾ ਜਿੱਕਣਾ ਗੱਡੀਆਂ ਪਾਈ ਵੀਆਂ, ਉਹਦੀ ਨਹੀਂ ਕਿਸ਼ਤ, ਕੋਈ ਪੈਸਾ ਨਹੀਂ ਜੁੜਦਾ, ਜਾਂ ਇਹ ਮਕਾਨ ਬਣਾਇਆ ਤਾਂ ਇਹ ਨਹੀਂ ਸਿਰੇ ਚੜ੍ਹਿਆ, ਤਾਂ ਸੋਚਦੇ ਫਿਰ ਅੜਚਣਾ ਪੈ ਜਾਂਦੀਆਂ, ਇਹ ਕਰਾਉਣਾ ਪੈਂਦਾ।
ਹਾਂ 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 ਉਹ ਫਿਰ ਉਹ ਅੜਚਣ ਕਰਕੇ ਫਿਰ ਤਾਂ ਹਾਂ ਉਹਦੇ ਕਰਕੇ ਕਰਾ ਰਹੇ ਆ। ਹਾਂ
ਜਿੱਕਣਾ ਜੀ ਸਾਡੇ ਕਿੰਨੀ ਵੀ ਆ ਉੱਧਰ ਜਿਹੜੇ ਆਪਣੇ ਤਿੱਥ ਤਿਉਹਾਰ ਆ ਉਹ ਤਾਂ ਅਸੀਂ ਕਰਦੇ ਆਂ, ਜਿੱਕਣਾ ਹੁਣ ਦੇਖੋ ਮਾਤਾ ਦਾ ਵੀ ਮੰਨਦੇ ਆਂ, ਉਹਦੇ ਵੀ ਦਿਨ ਆਉਂਦੇ ਉਹਨਾਂ 'ਚ ਉਹ ਵੀ ਕਰਦੇ ਆਂ।
ਹਾਂ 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 ਹੂੰ ਹੂੰ
ਇੱਦਾਂ ਹੀ ਇੱਧਰ ਇਹ ਹੈ ਵੀ ਜਿੱਕਣਾ ਦੀਵਾਲੀ ਆਪਣੇ ਤਿੱਥ ਤਿਉਹਾਰ ਹੈ ਉੱਧਰ ਦੇ, ਉਹ ਤਾਂ ਕਰਨੇ ਹੀ ਕਰਨੇ ਇਹਨਾਂ ਨੇ, ਅਤੇ ਜਿਹੜੀ ਇੱਧਰ ਦੇ ਵੀ ਕੋਈ ਪਰੰਪਰਾ ਪੁਰਾਣੀ ਚੱਲਦੀ ਹੈ ਉਹਨੂੰ ਵੀ ਨਿਭਾ ਰਹੇ।
ਹਾਂ ਹੂੰ ਉਹ ਜਿਹੜੀ ਨਾ ਜਗ੍ਹਾ ਹੈ, ਉਹ ਜਗ੍ਹਾ ਤੇ ਜਿਹਨੇ ਲੈ ਲਈ, ਜੇ ਮਾਮੇ ਇਹਨਾਂ ਨੇ ਵੇਚਤੀ ਤਾਂ ਫਿਰ ਜਿਹਨੇ ਗਾਹਾਂ ਲੈ ਲਈ ਉਹਨੂੰ ਕਰਨਾ ਪੈਣਾ।
ਹਾਂਜੀ ਹਾਂ ਹਾਂ, ਉਹਨੂੰ ਵੀ ਕਰਾਉਣਾ ਪੈਣਾ, ਜੇ ਉਹਨੂੰ ਨਾ ਪਤਾ ਹੋਇਆ ਕੱਲ੍ਹ ਨੂੰ ਅੜਚਣ ਆ ਜਾਣੀ, ਫਿਰ ਜਦ ਪੁੱਛਦੇ ਆ ਫਿਰ ਅਗਲਾ ਦੱਸਦਾ।
ਗੱਲ ਉਹ ਜਗ੍ਹਾ 'ਚ ਤਾਂ ਹਾਂ ਅੜਚਣ ਆਈ ਜਾਂਦੀ ਹੈ ਕਈ ਵਾਰ। ਹਾਂ ਫਿਰ ਉਹ ਫਿਰ ਪੁੱਛਿਆ, ਫਿਰ ਦੱਸਿਆ ਉਹਨਾਂ ਨੇ ਵੀ ਭਾਈ ਤੁਹਾਡੇ ਆਹ ਕਰਾਉਂਦੇ ਹੁੰਦੇ ਤੇ ਵੀ ਤੁਸੀਂ ਹੁਣ ਵੀ ਇਹ ਕਰਾਓ, ਉਹਦੇ ਵਾਸਤੇ ਇਹ ਕਰਾ ਰਹੇ।
ਹਾਂ ਬਿਲਕੁਲ ਬਿਲਕੁਲ, ਇਹ ਵੀ ਰਾਈਟ ਗੱਲ ਹੈ ਜੀ। ਅਤੇ ਹੁਣ ਚਾਚਾ ਇਹਨਾਂ ਨੇ ਆਹ ਤਾਂ ਚਰਤਾ ਬਾਲਤੀ,
ਬਸ ਹਾਂ ਹੁਣ ਤੜਕਾ ਤੁੜਕਾ ਲਾਉਣਗੇ, ਤੜਕਾ ਸਮਾਨ।
ਆਪਣੇ ਕਿ ਨਹੀਂ ਭੱਠੀਆਂ ਕਹਿੰਦੇ ਹਨੀ ਵੀ ਭੱਠੀ ਪੱਟ ਲਓ ਹਨੀ, ਭੱਠੀ ਬਣਾ ਤਿੰਨ ਚਾਰ ਇਕੱਠੇ ਹੀ ਰੱਖ ਦੇਣੇ।
ਹਾਂ ਇਹਨਾਂ ਨੇ ਫਿਰ ਆਇਆ ਫਿਰ ਪਤੀਲੇ ਤਿੰਨ ਚਾਰ ਰੱਖ ਲੈਣੇ ਇੱਕੋ ਵਾਰ,
ਹਾਂ
ਆਪਣੇ ਲਹਿਦਾ ਲਹਿਦਾ ਚੋੜ ਪੱਟ ਲਏ ਇਹਨਾਂ ਨੇ, ਇੱਕੋ ਲੱਕੜੀ ਲਾ ਕੇ ਇੱਕ।
ਹਾਂ, ਆਪਣਾ ਇੱਕ ਇੱਕ ਚਾਰ ਪੱਟਦੇ ਆ ਇਹਨਾਂ ਦਾ ਇਕੱਠੀ ਹੋ ਇੱਕ।
ਹੂੰ
ਠੀਕ ਹੈ ਇਹ ਵੀ।
ਇੱਕ ਦੋ ਤਿੰਨ ਪਤੀਲੇ ਆ ਗਏ।
ਲਓ ਜੀ, ਇਹ ਵੀ ਜਾਣਕਾਰੀ ਜ਼ਰੂਰੀ ਤੀ ਬਲੌਗ ਦੇ ਵਿੱਚ, ਹੁਣ ਆਪਾਂ ਨੇ ਸਟਾਰਟ ਕਰਿਆ, ਮੈਨੂੰ ਪਤਾ ਨਹੀਂ ਤਾਂ ਇੰਨਾ। ਲਓ ਜੀ ਆ ਗਿਆ ਤੇਲ ਤੂਲ ਵੀ ਅਤੇ ਕੜਾਹੀ ਵੀ ਪਹੁੰਚ ਗਈ ਉਰੇ। ਹੁਣ ਧੋ ਧੁਆਈ ਕਰਕੇ ਨਾਲ ਦੀ ਨਾਲ ਗਾਰਾ ਲਾ ਕੇ ਰੱਖ ਰਹੇ ਜੀ। ਦੇਖੋ ਇਹ ਦੇਖੋ ਲਾਇਆ ਵਾ ਨੀ, ਇਹ ਵੀ ਜ਼ਰੂਰੀ ਹੈ। ਹੋਰ ਅੰਕਲ ਜੀ, ਇਹ ਅੰਕਲ ਹੈ ਸਾਡੇ, ਇਹਨਾਂ ਨੇ ਬਣਾਉਣੀਆਂ ਦਾਲ ਸਬਜ਼ੀਆਂ। ਤੇ ਲਓ ਸਮਾਨ ਵੀ ਗਿਆ ਆ।
ਆ ਗਿਆ ਸਮਾਨ।
ਹੂੰ
ਇਹ ਰੋਂਗਣ
ਸਾਰੇ ਜਿੰਨੇ ਵੀ ਤਿੰਨ ਚਾਰ ਆਪਣੇ ਅੰਕਲ ਆਏ ਵੇ ਨਾ, ਇਹ ਇਹਨਾਂ ਦਾ ਕੰਮ ਹੈ, ਇਹਨਾਂ ਦਾ ਭੱਠੀ ਦਾ, ਮਤਲਬ ਜੋ ਵੀ ਇਹਨਾਂ ਖਾਣਾ ਦਾਣਾ ਬਣਾਉਣਾ ਹੈ। ਬਹੁਤ ਨਾਈਸ ਬੰਦੇ ਸਾਰੇ। ਤੇ ਪਹਿਲਾਂ ਕਿਆ ਧਰਨਾ ਜੀ ਇਹ?
ਕੜੀ।
ਕੜੀ। ਅੱਛਾ ਜੀ, ਕੜੀ ਧਰੂੰਗੇ ਜੀ, ਠੀਕ ਹੈ ਜੀ।
ਕੜੀ ਧਰੂੰਗਾ ਪਹਿਲੇ।
ਲੈ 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 ਮਿੱਟੀ ਥੱਲੇ।
ਤੇ ਪਿਆਜ਼ ਤਾਂ ਕੱਟ ਹੋ ਗਿਆ ਨਾ ਜੀ ਸਾਰਾ?
ਹਾਂਜੀ।
ਚਲੋ ਇਹ ਵੀ ਕੰਮ ਹੋ ਗਿਆ। ਚਲ ਹੁਣ ਤੁਸਕ ਹੈ ਜਿਹੜੇ ਵੀ ਇਹ ਆਪਾਂ ਸਮਾਨ। ਇੱਕ ਤੁਹਾਨੂੰ ਹੋਰ ਚੀਜ਼ ਚੀਜ਼ ਦਿਖਾਈਏ ਜੀ ਪੁਰਾਣੀ।
ਚੌਲੀ ਇਹ ਵੀ।
ਇੱਧਰ ਦੀ ਭਾਸ਼ਾ 'ਚ ਤਾਂ ਪਤਾ ਨਹੀਂ, ਇਹ ਪਿਆ ਜੀ ਤੁਸਕ ਪਿੱਤਲ ਦਾ, ਆਪਣੇ ਘਰਾਂ 'ਚ ਆਮ ਹੁੰਦੇ ਤੇ ਜੀ ਪਹਿਲਾਂ,
ਪਤਾ ਨੀ ਕਿੰਨੇ ਸਾਲ ਮਗਰੋਂ ਸੈਂਕੜੇ ਦੋ ਲੱਗੇ ਆ ਜੀ ਵਾਲਿਆਂ ਦੇ।
ਸਾਡੀ ਮਾਤਾ ਕੋਲ ਵੀ ਹੁੰਦੇ ਤੇ।
ਤਿੰਨ ਬੰਦ ਵੀ ਮਾਰ ਗਿਆ।
ਇਹ ਦੇਖੋ ਕਿੱਡਾ ਵੱਡਾ ਹੈ ਜੀ, ਦੇਖ ਲਓ ਜੀ।
ਬੰਦ ਵੀ ਮਾਰ ਗਿਆ। ਨਹੀਂ ਮੈਂ ਕਹਿੰਦਾ ਵੀ ਅਠਾਨਵੇਂ ਚੁਰਾਨਵੇਂ ਚ ਪਤਾ ਜਵਾਕ ਨੂੰ ਮੈਂ ਤੇ ਜਦ ਸੈਂਕੜਾ ਲੱਗਾ
ਇਹਨੂੰ ਇੱਧਰ ਦੀ ਭਾਸ਼ਾ 'ਚ ਕਿਆ ਕਹਿੰਦੇ? ਤੁਸੀਂ ਕਿਆ ਕਹਿੰਦੇ ਅੰਕਲ ਇਹਨੂੰ? ਇਹਨੂੰ ਤੁਸਕ ਨੂੰ ਤੁਸੀਂ ਕਿਆ ਨਾਮ ਲੈਂਦੇ ਇਹਦਾ?
ਟੋਕਣਾ ਕਹਿੰਦੇ ਜੀ।
ਹੈਂ,
ਟੋਕਣਾ ਕਹਿੰਦੇ, ਟੋਕਣਾ।
ਟੋਕਣਾ ਟੋਕਣਾ।
ਟੋਕਣਾ, ਠੀਕ ਹੈ ਜੀ। ਬਟਲੋਫਾ,
ਗੱਡੀਆਂ ਨਾ ਪਤਾ ਕਿਆ ਹੁਣ ਗੱਡੀਆਂ ਥੱਲੇ ਤਾਰ
ਕਈ ਭਾਸ਼ਾ ਹੈ ਇੱਧਰ।
ਸਾਡੀ ਟੋਕਣਾ ਕਹਿੰਦੇ, ਨੀਚੇ ਬਟੋਆ।
ਹਾਂ ਬਟਲੋਫਾ।
ਟਰੈਕਟਰ ਮਰ ਗਿਆ, ਹੁਣ ਅਸੀਂ ਨਹਾਉਣ ਤੇ ਬੈਠੇ।
ਅਰੇ ਕਾਕੂ ਨਮਕ ਨਹੀਂ ਇਸਮੇਂ।
ਜਦੋਂ ਥੋੜਾ ਜਿਹਾ ਕਿ ਫਰਕ ਹੈ ਨਾਮਾਂ 'ਚ, ਸਾਡੇ ਕਿੰਨੇ ਵੀ ਬਲਟੋਹਾ ਹੀ ਕਹਿੰਦੇ ਉੱਧਰ ਬੜੀ ਚੀਜ਼ ਨੂੰ।
ਨਾਮ ਕਾ ਅਸੀਂ ਲਿਆਏ ਕਰਿਆ ਤੇ ਦੋ
ਇਹਨਾਂ 'ਚ ਅੱਗੇ ਦਾਲ ਸਬਜ਼ੀਆਂ ਇਹਨਾਂ 'ਚ ਬਣਾਏ ਕਰਦੇ, ਜਿਕਣਾ ਵੀਹ ਤੀਹ ਬੰਦਿਆਂ ਦਾ ਬਣਾਉਣਾ, ਸਾਰੇ ਘਰਾਂ 'ਚ ਆਮ ਹੁੰਦੇ ਤੇ ਜੀ ਇਹ। ਹੈਂ, ਲਓ ਜੀ ਇੱਕ ਵਾਰੀ ਦੇਖ ਲਈਏ ਕਿਆ ਤਿਆਰੀਆਂ ਚੱਲਦੀਆਂ। ਲਓ
ਹਾਂ।
ਹਾਂ, ਇਹ ਕੜੀ ਪੱਤਾ ਜੀ, ਕੜੀ ਬਣ ਗਈ।
ਬਣ ਰਹੀ ਹੈ।
ਅੱਛਾ, ਇਹ ਤੜਕਾ ਬਣ ਰਿਹਾ ਜੀ, ਕੜੀ ਉੱਧਰ ਹੈ ਜੀ।
ਹਾਂਜੀ।
ਕੜੀ ਪੱਤਾ ਖਾ, ਓਹੋ ਸੇਕ ਬਹੁਤ ਹੈ। ਲਓ ਜੀ ਚਾਚਾ ਆ ਗਿਆ ਝਾਰਨੀਆਂ ਲੈ ਕੇ।
ਬੰਦੇ ਬਣਾਣੇ।
ਉਹ ਕਿਵੇਂ ਬਣਾਉਣਾ ਸੀ? ਉਹ ਕਿੱਥੇ ਬਣਾਉ?
ਮੈਂ
ਰਾਜੂ ਰੋਟ ਬਣਾ।
ਇੱਕੀ ਰੋਜ਼
ਰੋਟ ਵੀ ਇੱਕ ਹੀ ਬਣ ਗੋਲੂ ਬਣਾਉਗਾ ਤਾਂ।
ਪਾਣੀ ਦੀ
ਹਾਂ, ਗੋਲੂ ਬਣਾਏਗਾ।
ਚਾਚਾ ਬਣਾ ਲਈ ਤੀ ਸਰਦਈ ਉੱਧਰ, ਸਰਦਈ ਬਣਾ ਲਈ, ਪੈ ਗਿਆ ਵੀਰ।
ਹੈ। ਹਾਂ ਹਾਂ, ਉਧਰ ਬੈਠੇ ਪਰ ਲਗਾਇਆ ਹੀ ਤੇਜ਼ ਉਹਨਾਂ ਨੂੰ।
ਹੈਂ,
ਆਟਾ ਉਟਾ ਵੀ
ਹਾਂ, ਲਿਆ
ਕਿਆ ਕਹਿੰਦੇ?
ਰਾਤ ਵਗੈਰਾ।
ਲਗੇ।
ਅੱਛਾ ਠੀਕ ਹੈ, ਫਿਰ ਮੈਂ ਵੀ ਜਾ ਕੇ ਆਵਾਂ, ਨਾਲੇ ਬਲੌਗ ਬਣਾ ਕੇ ਮਾੜਾ ਜਿਹਾ ਚੱਲਦਾ ਹੀ, ਤੁਹਾਨੂੰ ਵੀ ਮਿਲਾ ਲਿਆਉਂਦੇ ਸਾਰਿਆਂ ਨੂੰ ਇੱਕ ਵਾਰੀ। ਦੇਖ ਲਓ ਜੀ, ਇੱਕ ਭੱਠੀ ਤੇ ਹੀ ਕੰਮ ਲੈ ਲਿਆ ਸਾਰਾ। ਉੱਧਰ ਕੜਾਹੀ ਵੀ ਰੱਖੀ ਦੇਖੋ ਸਾਈਡ 'ਤੇ। ਹਾਂਜੀ, ਇੱਧਰ ਮਾਂ ਦੇ ਹਿੱਸੇ ਲਸਣ ਕੁੱਟ ਹੋ ਰਿਹਾ ਹੈ ਨਾਲ ਦੀ ਨਾਲ।
ਕਿਆ ਕਹਿਣਾ ਜੀ? ਹੈਂ? ਹਾਂ ਚੱਲੀਏ, ਆਓ ਚੱਲੀਏ। ਲਓ ਜੀ ਘਰਾਂ ਲਾ ਕੇ ਲਿਆਨੇ ਤੁਹਾਨੂੰ, ਚੱਲਦੇ ਹਾਂ ਫਿਰ, ਚਾਚੇ ਨੇ ਜਾਣਾ ਤਾਂ। ਹੁਣ ਦੇਖਦੇ ਕੀ ਕੁਛ ਬਣ ਰਿਹਾ। ਚਾਚਾ ਕੀ ਲੱਗੇ ਬਣਾਉਣ ਹੁਣ?
ਇਹ ਰੋਟ ਲੱਗੇ ਆ ਬਣਨ।
ਲੈ
ਹੂੰ
ਦਸ ਤੂੰ ਬਣਾਈ ਦਸ ਮੇਰੇ ਬਣਾ।
ਅੱਛਾ ਜੀ ਰੋਟ ਹੈ, ਤੇ ਬੜੇ ਬੜੇ ਪੇੜੇ ਕਰਨੇ। ਅੱਛਾ ਇਹਨਾਂ ਦੇ ਹੈ ਇੱਕੀ ਹੈ।
ਇੱਕੀ ਇੱਕੀ ਰੋਟ ਬਣਨੀ।
ਫਿਰ ਉਹ ਰੋਟਾਂ ਦਾ ਕੀ ਕਰੂੰਗਾ ਜੀ?
ਇਹ ਭੋਗ ਲੱਗਣਾ ਹੈ ਨਾ, ਹੁਣ ਆਪਾਂ ਨੂੰ ਪਤਾ ਨਹੀਂ ਇਸ ਚੀਜ਼ਾਂ ਦਾ, ਇੱਧਰ ਦੇ ਰੀਤੀ ਰਿਵਾਜਾਂ ਦਾ ਹੁਣ ਆਪਾਂ ਨੂੰ ਇੱਥੇ ਪਤਾ ਲੱਗਣਾ ਦੇਖ ਕੇ ਵੀ ਆਹ ਕੁਛ ਬਣਦਾ ਹੈ ਜੀ, ਆਹ ਕੁਛ ਭੋਗ ਲੱਗਣ ਨੂੰ ਤਿਆਰ ਹੁੰਦਾ ਪੂਰੀ ਸੁੱਚਮ ਦੇ ਨਾਲ।
ਭੋਗ ਲੱਗਣਾ ਹੈ ਜੀ। ਹਾਂ ਬਸ ਵੀ ਕਿਆ ਹੈ। ਹੂੰ ਬਸ ਬਸ ਹਾਂ ਜੀ। ਤੇ ਇਹ ਵੇਖੋ ਜੀ।
ਇਹ ਸਾਰਾ ਭੋਗ ਵਾਲਾ ਸਮਾਨ ਹੈ ਜਿਹੜਾ ਹੁਣ ਤਿਆਰ ਹੋ ਰਿਹਾ।
ਹਾਂ ਇੱਕੀ ਪੇੜੇ ਕਰ ਲੈਣੇ ਹੈ। ਤੇ ਲਓ ਜੀ ਚੱਲ ਰਿਹਾ ਉਧਰ।
ਉੱਧਰ ਉਹ ਕੜੀ ਵਾਸਤੇ ਪਕੌੜੇ।
ਅੱਛਾ ਕੜੀ ਵਾਸਤੇ ਪਕੌੜੇ, ਕੜੀ ਤਾਂ ਰਿੱਝ ਰਹੀ ਹੈ ਨਾ, ਦੇਖ ਲਓ ਜੀ।
ਹਾਂਜੀ ਹਾਂਜੀ।
ਨਹੀਂ, ਆਪਾਂ ਦੂਏ ਪਕੌੜੇ ਪਾਉਣੇ ਆ ਲਿਆ ਕੇ, ਇਹ ਤਾਜ਼ੇ ਨਾਲੇ ਬਣ ਤੇ ਨਾਲੇ ਜਦੇ ਕੜੀ ਚ।
ਹਾਂ ਅੱਛਾ ਜੀ, ਇਹ ਨਾਲੇ ਬਣਾਉਣੇ ਹੈ ਜਦੀ ਕੱਢ ਕੇ।
ਬਥੇਰਾ ਨਾ।
ਇਹਦੇ ਨਾਲ ਪਤਾ ਕੀ ਹੈ, ਕੜੀ ਨੂੰ ਟਾਈਮ ਬਹੁਤ ਲੱਗਦਾ,
ਹਾਂਜੀ ਹੂੰ
ਉਹ ਹੁਣ ਪੱਕਾ ਨਹੀਂ ਪਕੌੜਾ, ਕੱਚਾ ਹੈ, ਉਹਦੇ ਨਾਲ ਉਹਦੇ ਨਾਲ ਟੇਸਟ ਬਹੁਤ ਬਣ ਜਾ, ਵਧੀਆ ਬਣ ਜਾਣਾ ਜਦੋਂ।
ਹਾਂ ਕੱਚੇ ਕੱਢੇ ਹੈ ਜੀ। ਹੂੰ ਕੱਚੇ ਪਕੌੜੇ ਕੱਢ ਕੇ ਉਹ ਪੈਣੇ।
ਹੂੰ ਹਾਂ,
ਇੱਕ ਬਣ ਗਈ ਕੜੀ, ਇੱਧਰ ਆਲੂ ਮਸਾਲੇ।
ਨਾਲੇ ਆਪਣੇ ਤਾਂ ਬੇਸਣ ਦਾ ਹੁੰਦਾ ਪਕੌੜਾ, ਹੁਣ ਇਹ ਚ ਆਲੂ ਵੀ ਆ, ਪਿਆਜ਼ ਵੀ ਆ।
ਹਾਂ ਆਲੂ ਵੀ ਹੈ, ਪਿਆਜ਼ ਵੀ ਹੈ। ਹਾਂ
ਆਪਾਂ ਦੂਏ ਪਕੌੜੇ ਜਿੱਕਣ ਗੋਭੀ ਦੇ ਖਾਂਦੇ ਆ, ਉਵੇਂ ਦੇ ਇਹ ਬਣ ਕੇ ਉਵੇਂ ਪੈਂਦੇ।
ਕੜੀ ਪੱਤਾ ਵੀ ਹੁਣ ਨਾਲ।
ਕੜੀ ਪੱਤਾ ਹੀ ਪਾਇਆ ਹੈ ਜੀ।
ਹਾਂ,
ਕੜੀ ਪੱਤਾ ਦਾ ਇੱਧਰ ਬਹੁਤ ਹੈ ਵਾਧੂ।
ਬਹੁਤ, ਇਹ ਤਾਂ ਬਹੁਤ ਵਧੀਆ ਚੀਜ਼ ਹੈ।
ਤੁਹਾਡੇ ਦਾ ਤੁਸੀਂ ਤਾਂ ਮੇਰੇ ਨੋਟ ਨੋਟ ਨਾ ਜਿਹੜੇ ਦਰਖਤਾਂ ਤੇ ਨੋਟ ਇਹ ਨੋਟ ਲੱਗੇ ਹੋਏ ਆ ਤੁਹਾਡੇ ਤਾਂ ਪਹਾੜ ਤੇ ਨਾ ਇਹ ਨੋਟ ਆ, ਗੱਲ ਪਤਾ ਨਹੀਂ ਹੈ, ਉਹ
ਹੂੰ ਹੂੰ ਇਹ ਦੇਖੋ ਇਹ ਦੋ ਦਰਖਤ ਇਹ ਵੀ
वही है, नॉलेज की कमी
ਵਰਤ ਨਹੀਂ ਹੁੰਦਾ
ਕੜੀ ਪੱਤੇ।
है ना।
ਦਿਮਾਗ।
हम्म
ਕੜੀ ਦਾ ਪੱਤਾ ਸੀ ਬਾਜ਼ਾਰ ਤੇ ਲਿਆ ਦੇਣਾ, ਲਿਆਉਣਾ ਪੈਸੇ ਲੈ ਕੇ ਆਉਣੇ ਉਹਨੂੰ।
हम्म
ਹਾਂ
वो इधर तो बहुत है।
ਨਾ ਨਾ ਸੁਕਾਓ ਯਾਰ, ਕਮਾਲ ਦੀ ਗੱਲ ਹੈ, ਸੁਕਾ ਨੋਟ ਆ, ਜਿੱਥੇ ਮਰਜ਼ੀ ਵੇਚ ਲਿਜਾ ਕੇ ਉਹਨਾਂ ਨੂੰ ਮੰਡੀ 'ਚ।
ਹਾਂ ਜਿੱਕਣਾ ਆਪਾਂ ਮੇਥੇ ਮੂਥੀ ਲੰਨੇ ਹੋਣਾ।
ਦੱਸ ਇਹ ਕਹਾ ਕਿਲੋ ਚੀਜ਼ ਲੈ ਕੇ ਜਾਣੀ ਆ, ਦਸ ਕੁਇੰਟਲ ਤੋੜ ਲਾ, ਸੁਕਾ ਲਾ, ਉਹ ਚ ਕਿਆ ਦੋ ਕੁਇੰਟਲ ਤਾਂ ਨਿਕਲੂ ਸੁੱਕਾ, ਕੁਇੰਟਲ ਚੱਲ ਕੁਇੰਟਲ ਹੀ ਲਾ ਲਾ,
ਹੂੰ
वो तो हरे भी ਵਿਕਦੇ,
ਕਿੰਨੇ ਦਾ ਹੋਣਾ?
ਹਾਂਜੀ ਅੱਛਾ ਜੀ,
ਹਰੇ ਵੀ ਵਿਕ ਜਾਂਦੇ ਜੇ ਭੇਜੇ ਮੰਡੀ ਨੂੰ।
ਹਾਂ ਚਲੋ ਆਓ, ਹਰੇ ਵੀ ਵਿਕ ਜਾਣੇ ਆ, ਜਾਣੀ ਹਰੇ ਵੀ ਲਾ ਲਾ, ਸੁਕਾ ਕੇ ਵੀ ਲਾ ਲਾ, ਤੂੰ ਫਿਰ ਤਾਂ ਡਬਲ ਕਮਾਈ ਆ।
ਹਰੇ ਵੀ ਵਿਕਦੇ ਇਹ ਵੀ ਹੈ।
ਲੈ ਦੱਸ, ਫਿਰ ਤਾਂ ਡਬਲ ਨੋਟ ਆ, ਸਮਝ ਲੈ ਸੌ ਦਾ ਨੋਟ ਆ ਉਹ।
ਹੂੰ ਦੇਖ ਲਓ। ਬਾਕੀ ਇੱਧਰ ਚੀਲ ਦੇ ਦਰਖਤ ਉਹ ਕਿ ਵੇਚ ਦਿੰਦੇ ਹਨਾ ਜੀ, ਦੇ ਦਿੰਦੇ ਉਹਨਾਂ ਨੂੰ ਜਿਹੜੇ ਬਰੋਜਾ ਕੱਢਦੇ ਆ।
हाँ,
ਉਹਦਾ ਕਿਆ ਹਿਸਾਬ ਕਿਤਾਬ ਹੈ ਜੀ ਇੱਕ ਦਰਖਤ ਦਾ, ਕਿਸ ਤਰ੍ਹਾਂ ਕਿੰਨੇ ਮਹੀਨੇ ਲਈ ਹੁੰਦਾ?
ਬਰੋਜੇ ਕੇ लिए
ਹਾਂ ਕਿੰਨੇ ਮਹੀਨੇ ਲਈ ਲੈਂਦੇ ਉਹ?
ਉਹ ਲੈਂਦੇ ਸੱਤ ਅੱਠ ਮਹੀਨੇ ਕੇ लिए, डेढ़ सौ रुपए पत्ती के हिसाब से ਹੁੰਦਾ।
ਅੱਛਾ ਜੀ
ਇੱਕ ਪੇੜ ਦਾ।
ਇੱਕ ਪੇੜ ਦਾ ਹੈ ਜੀ।
एक पेड़ का जब डबल पत्ती लगी तो तीन सौ भी हो जाता, जैसे मोटा पेड़ है।
ਹਾਂ, ਦੋ ਲੱਗ ਗਈਆਂ, ਤਿੰਨ।
एक पत्ती जो अंदर जो कुप्पी लगेगी ना, उस हिसाब से एक साइड को वो डेढ़ सौ रुपया।
ਅੱਛਾ, ਡੇਢ ਸੌ ਰੁਪਇਆ ਅੱਠ ਮਹੀਨੇ ਦਾ ਹੈ ਇੱਕ ਦਰਖਤ ਦਾ। ਦੇਖ ਲੈ ਚਾਚੇ, ਇੱਧਰ ਇੰਨਾ ਪੈਸਾ ਏ, ਪਰ ਪ- ਇੱਧਰ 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 ਕੀਮਤ ਨਹੀਂ ਪੈਂਦੀ ਉਨੀ ਓਕਣਾ ਹੈਨਾ।
ਮੈਂ ਉਹੀ ਕਿਹਾ ਹੈ, ਮੈਂ ਕਿਹਾ ਵੀ ਆਹ ਦਰਖਤ ਆ, ਇਹ ਨੋਟ ਆ। ਹਾਂ,
ਕੁਛ ਫਿਰ ਸਰਕਾਰੀ ਵੀ ਹੁੰਦੀਆਂ ਜ਼ਮੀਨਾਂ ਹਨਾ ਜੀ, ਗੌਰਮੈਂਟ।
ਪਤਾ ਕਿਆ, ਜੇ ਬੰਦਾ ਨਾ ਖੁਦ, ਮੈਂ ਤੈਨੂੰ ਕਹਿੰਦਾ ਵੀ ਖੁਦ ਵੇਚੇ, ਮੰਨ ਲਾ ਬਰੋਜਾ ਛੂਟ ਇਹਨਾਂ ਨੂੰ ਵੀ ਜਿੰਨੇ ਤੁਹਾਡੇ ਦਰਖਤ ਆ ਤੁਸੀਂ ਪੰਜਾਹ ਚ ਆਪਣਾ ਬਰੋਜਾ ਕੱਢ ਸਕਦੇ ਆ।
ਹੂੰ
हाँ, खुद तो नहीं कट सकते, वो ठेकेदार लाइसेंस वाला बंदा है वही कट सकता।
ਨਹੀਂ, ਕਹਿਣ ਦਾ ਮਤਲਬ ਨਹੀਂ, ਕਹਿਣ ਦਾ ਮਤਲਬ ਜਿਹਦੇ ਨਾਲ ਇਨਕਮ ਕੰਪਨੀਆਂ ਨੇ ਖੱਟ ਜਾਣੀ, ਬਰੋਜੇ ਦਾ ਕੱਢ ਲੈ ਜਾਣ, ਬਰੋਜਾ ਕਾ ਚੀਜ਼ ਤੋਂ ਬਰੋਜਾ ਨਿਕਲ ਗਿਆ, ਚੀਜ਼ ਖਤਮ, ਚੀਜ਼ ਸੁੱਕ ਗਈ, ਟੁੱਟ ਗਈ, ਉਹਦੇ ਦਾ ਖੂਨ ਹੀ ਨਹੀਂ ਰਿਹਾ।
ਹਾਂ, ਖਤਮ। ਹਾਂ ਜੀ,
ਕਹਿਣ ਦਾ ਭਾਵ ਵੀ ਉਹ ਤਾਂ ਕੱਢ ਲਿਆ ਸਾਰਾ।
ਜਾਨ ਨਹੀਂ ਰਹੀ ਤਾਕਤ।
ਹਾਂ
ਤੇ ਇੱਕ ਫਿਰ ਬਾਂਸ ਹੈ ਜੀ, ਕਈ ਪਹਾੜਾਂ ਤੇ ਬਾਂਸ ਹੀ ਬਹੁਤ ਹੁੰਨੇ, ਤਾਂ ਬਾਂਸ ਵੀ ਵੇਚਣੇ ਵੱਢ ਕੇ।
ਹਾਂ ਹਾਂ, ਇੱਥੇ ਗਾਹਾਂ ਜੇ ਸਿਆਲ ਦੇ ਚ ਨੂੰ ਮੇਰੇ ਖਿਆਲ ਚ ਵੱਢ ਕੇ ਇੱਥੇ ਢੇਰੀਆਂ ਲਾਈਆਂ,
ਢੇਰੀਆਂ ਲਾਈ ਵੀ ਹੁੰਦੀਆਂ। ਹਾਂ ਜੀ, ਸਾਈਡਾਂ ਤੇ ਬਹੁਤ ਡੰਪ ਕਰ ਲੈਂਦੇ ਬਾਹਰ ਬਰਸਾਤ ਕਰਕੇ।
ਕੱਟੇ ਆ, ਕੱਟੇ ਆ, ਇੱਕ ਕੱਟੇ ਆ ਦੁਕਾਨ ਇੱਕ, ਉੱਥੇ ਹੀ ਰੁਕੇ ਤੇ ਮੈਡੀਕਲ ਸਟੋਰ ਦੇ ਕੋਲ ਆ ਇੱਧਰ ਨੂੰ ਬਾਂਸਾਂ ਦੀ।
ਹੂੰ, ਪੱਟੇ ਹੈਗੀ ਆ। ਹਾਂ, ਹੈਗੀ ਉਹ ਪਰਲੇ ਪਾਸੇ ਉੱਪਰ ਚੜ੍ਹ ਕੇ ਪੱਟੇ ਪਰ।
ਹਾਂ, ਉੱਪਰ ਨੂੰ ਚੜ੍ਹਨਾ ਪੈਂਦਾ।
ਹਾਂ, ਉਧਰ ਹੈ ਬਹੁਤ ਬਾਂਸ ਕਰਿਆ ਵਾ ਡੰਪ। ਲਓ ਜੀ, ਕੜੀ ਵੀ ਬਣ ਗਈ, ਬਾ ਹੁਣ ਗੈਲੇ ਪਕੌੜੇ ਪੈ ਜਾਣੇ।
ਤਿਆਰ ਹੈ ਜੀ।
ਇੱਧਰ ਬਾਈ ਇੱਕ ਗੱਲ ਹੈ, ਜਿਕਣਾ ਅੰਕਲ ਉਹਨੇ ਬਣਾਨੇ ਸਬਜ਼ੀਆਂ ਨਾ, ਐਨ ਕੜ- ਵੱਟ ਕੱਢ ਦਿੰਦੇ।
ਤੇ ਦੇਸੀ ਚੀਜ਼ਾਂ ਇੱਥੇ ਕਿਹੜੇ ਕੋਈ ਦੂਆ ਪਾਇਆ ਹੋਇਆ ਕੈਮੀਕਲ ਵਾਲੀ ਚੀਜ਼, ਗੱਲ ਤਾਂ ਹੈ
ਹਾਂ, ਓਰੀਜਨਲ ਆਰਗੈਨਿਕ ਚੀਜ਼ਾਂ ਜੀ ਇਹ। ਲਓ ਜੀ, ਬਣਾ ਲਿਆ ਇੱਧਰ।
ਦੇਸੀ ਮਸਾਲੇ ਆ। ਫਿਰ ਸਭ ਤੋਂ ਦੇਖ ਲਾ ਆਹ ਚੀਜ਼,
ਹਾਂ, ਆਹ ਦੇਖ ਲਓ, ਆਹ ਮਿਲਦੀ ਆਪਣੇ ਪਿੰਡਾਂ 'ਚ, ਲੁਪਤ ਹੋ ਗਈ ਉੱਧਰ।
ਇਹ ਸੌ ਬਿਮਾਰੀ ਦਾ ਇਲਾਜ ਹੈ ਇਹਦੇ ਨਾਲ।
ਹਾਂ, ਅੱਛਾ, ਪਿੱਤਲ ਦਾ ਇਹਦਾ ਜੀ।
ਪਿੱਤਲ ਦੇ ਵਿੱਚ ਖਾਣਾ ਖਾਣਾ ਨਾ ਸੌ ਬਿਮਾਰੀ ਦਾ ਇਲਾਜ ਆ।
ਹਾਂ, ਅੱਗੇ ਆਪਣੇ ਅਸੀਂ ਵੀ ਆਪਣੇ ਘਰਾਂ 'ਚ ਦੇਖੇ, ਕਹਿੰਦੇ ਵੀ ਆਪਣੀ ਜਿਹਨੇ ਵੀ ਕੁੜੀ ਦਾ ਵਿਆਹ ਕਰਨਾ ਦਾਜ ਤੇ ਦਿੰਦੇ।
ਗੋਡੇ ਕਾਹਤੇ ਦੁਖਦੇ ਆ ਹੁਣ, ਗਰੀਸ ਕਾਹਤੇ ਖਤਮ ਹੋ ਗਏ, ਉਹ ਹੈ।
ਹਾਂ, ਅੱਛਾ ਜੀ,
ਹਾਂ, ਇਹ ਗੋਡਿਆਂ ਦਾ ਗਰੀਸ ਪੂਰਾ ਕਰਦਾ।
ਇਹ ਦੇਖ ਲਓ ਸਾਡਾ ਉੱਧਰ
ਹਾਂ, ਹੱਡ ਪੈਰ ਬਿਲਕੁਲ ਫਿੱਟ ਰਹਿਣਗੇ
ਬਾਹਰ ਤਾਂ
ਬ ਇੱਕ ਹੋਰ ਵੀ ਹੈ ਜੀ।
ਜੇ ਬੰਦਾ ਇਹਦੀ ਸਬਜ਼ੀ ਖਾਣ ਲੱਗ ਜਵੇ।
ਅੱਗੇ ਆਪਣੇ ਘਰਾਂ 'ਚ ਆਮ ਹੁੰਦੇ ਤੇ ਪੰਜ ਪੰਜ ਦਸ ਦਸ ਕਿੱਲੋ ਵਾਲੇ ਤੁਸਕ
ਉਹ ਜੱਦਾ ਸਟੀਲ ਆਇਆ ਨਾ, ਸਟੀਲ ਵੜ ਗਿਆ, ਬੁੜੀਆਂ ਨੇ ਚੱਕ ਚੱਕ ਪਿੱਤਲ ਦੇ ਭਾਂਡੇ ਮਾਰੇ ਭਗਾ ਕੇ ਵੀ ਇੱਕ ਪਿੱਤਲ ਦੇ ਗਲਾਸ ਪਿੱਛੇ ਦਸ ਸਟੀਲ ਦੇ ਆ ਜਾਣੇ।
ਬਾ। ਅਸੀਂ ਖੁਦ ਆਪਣੇ ਗੁਰਦੁਆਰਾ ਸਾਹਿਬ 'ਚ ਵੀ ਬੇਲ ਦੇਖੀ ਪਿੱਤਲ ਦੇ ਭਾਂਡਿਆਂ ਦੀ।
ਹਾਂ, ਹੁੰਦੀ ਸੀ ਪਹਿਲਾਂ ਪਿੱਤਲ ਦੀ।
ਹਾਂ, ਪਰਾਤਾਂ।
ਇੱਧਰ ਪਰ ਇੱਧਰ ਸੁਣ ਲਾ ਮੈਂ ਵਿੰਦਰ, ਇੱਧਰ ਹਜੇ ਵੀ ਚਾਹੇ ਇਹਨਾਂ ਦੇ ਘੱਟ ਪ੍ਰੋਗਰਾਮ ਹੈ, ਕੋਈ ਵੀ ਪ੍ਰੋਗਰਾਮ ਹੈ, ਪਿੱਤਲ ਦਾ ਇਹ ਵਰਤਦੇ ਹੀ ਵਰਤਦੇ ਆ।
ਹੂੰ, ਹਾਂ ਜੀ, ਬਿਲਕੁਲ। ਹਾਂ
ਕਿਤੇ ਵੀ ਚਾਹੇ ਧਾਰਮਿਕ ਪ੍ਰੋਗਰਾਮ ਆ, ਇੱਕੋ ਹੋਵੇ ਚਾਹੇ,
ਹਾਂ, ਇਹ ਵੀ ਹੈ, ਆਪਣੇ ਛੱਡ ਗਏ ਜੀ ਬਸ।
ਆਪਣੇ ਛੱਡ ਕੇ ਸਟੀਲ ਪਰ ਹੋ ਗਏ।
ਬਿਲਕੁਲ।
ਹੂੰ, ਲੋਹਾ।
ਬਾਕੀ ਇਹ ਸਿਲਵਰ ਦੇ ਚ ਬਣਾਉਂਦੇ ਆਪਾਂ, ਤੁਸਕ ਆ ਕੇ ਸਿਲਵਰ ਦੇ, ਇਹ ਇਹਨਾਂ ਦਾ ਕਿਸ ਤਰ੍ਹਾਂ ਹੈ? ਇਹ ਵੀ ਹਾਨੀਕਾਰਕ ਹੈ ਸਰੀਰ ਨੂੰ।
ਉਹ ਤਾਂ ਹੈ ਹੀ।
ਖਾਣਾ ਬਣਾ ਕੇ ਖਾਣਾ ਸਾਡੇ ਕਨੀ ਤਾਂ ਖਾਣੇ ਵੀ ਨਹੀਂ ਠੀਕ ਹੈ।
ਨਹੀਂ ਯਾਰ, ਮੈਂ ਤੈਨੂੰ ਕਹਿਣਾ, ਜੇ ਰਸੋਈ ਦਾ ਖਾਣਾ ਸਹੀ ਖਾਣਾ ਆ ਗਿਆ ਨਾ, ਹੱਡ ਪੈਰ ਨਹੀਂ ਦੁਖੂਗਾ।
ਹਾਂ ਬਿਲਕੁਲ, ਤਾਕਤ ਪੂਰੀ ਸਰੀਰਾਂ 'ਚ।
ਜਿਹੜੇ ਐ ਬਸ ਇਹ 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 ਸਾਰੀਆਂ ਇਹ ਬਿਮਾਰੀਆਂ ਇਹ।
ਹੂੰ, ਇਹ ਵੀ ਹੈ।
ਟੀਮ ਨੇ ਕਰਿਆ
ਲਓ ਜੀ, ਹੁਣ ਇਹਦੇ ਤੇ ਕੁਛ, ਅੱਛਾ ਇਹਦੇ ਤੇ ਬਣਾਉਂਗੇ ਰੋਟ, ਠੀਕ ਹੈ, ਸਲੰਟਰੀ ਤੇ। ਉਹ ਉਹ ਤੁਸਕ ਵੀ ਲਾ ਲਿਆ।
ਫਿਲਹਾਲ ਦੋ ਤੇ ਰੱਖ ਦੇਣਾ, ਉਹ ਆਉਣਾ ਨਹੀਂ ਨੇ ਅੱਗ ਦਾ ਜ਼ਿਆਦਾ ਕਰਨਾ।
ਲਓ ਜੀ, ਫੇਰ ਕਰਦੇ ਤੁਹਾਡੇ ਨਾਲ ਗੱਲਾਂ।
ਉਹ ਮੈਂ ਕਹਿੰਦਾ ਕੜੀ ਪੱਤਾ ਹੀ ਪਿਆ, ਉਹ ਪਿਆ ਉਰੇ।
ਹਾਂ ਹਾਂ, ਉਹ ਤੋੜਿਆ ਵਾ, ਦੇਖੋ ਤੋੜ ਕੇ ਪਾਇਆ ਵਾ।
ਦਿਖਾ ਦੇ ਹਰਾ ਕੜੀ ਪੱਤਾ।
ਹਾਂ, ਇਹ ਹੈ ਜੀ ਬੂਟਾ
ਥੋੜਾ ਜਿਹਾ ਤੁਸੀਂ ਪਾਣੀ
ਕੜੀ ਪੱਤਾ ਕਹਿੰਦੇ, ਨਿੰਬ ਜੀ ਵਰਗੇ ਪੱਤੇ ਹੁੰਦੇ ਇਹਦੇ। ਹੈ ਜੀ, ਪੇਸਟ ਬਣਾਏ ਵੇ। ਇਹ ਹੁਣ ਕਹਿੰਦੇ ਭੋਗ ਲੱਗਣਾ ਜੀ, ਹੁਣ ਬਣਾਣੇ ਆ ਇਹ ਰੋਟ। ਬਾਕੀ ਦੇਖੋ ਤਾਂ ਇੱਧਰ ਵਿਊ ਦੇਖੋ। ਹਾਂਜੀ, ਚਾਚਾ ਵੀ ਆ ਗਿਆ ਨਾ ਕੇ। ਹਾਂਜੀ ਹਾਂ, ਚੱਲੇ ਬਸ ਅਸੀਂ ਵੀ ਨਹਾਨੇ। ਹਾਂਜੀ ਹਾਂ ਜੀ, ਆਹ ਬੱਦਲ ਲੱਗਦਾ ਆ ਗਿਆ ਫੇਰ ਇੱਧਰ।
ਬਾਬੇ ਹੁਣ ਨਾ ਲਾ, ਹੁਣ ਕੰਮ ਸਾਰਾ ਸਮਾਨ ਉਰੇ ਆ ਗਿਆ ਬਸ।
ਠੀਕ ਹੈ।
ਹੁਣ ਬਾਕੀ ਦੂਆ ਸਮਾਨ ਆ ਉਹ ਉਹ ਬਾਈ ਕਾ ਨਹੀਂ ਆ, ਇੰਨਾ ਟਾਈਮ ਤਾਂ ਵੀ ਇੰਨਾ ਨਹੀਂ।
ਆ ਗਏ, ਆ ਗਏ, ਉਹ ਪਹੁੰਚਣੇ ਵਾਲੇ, ਇੱਥੇ ਨਿਕਲਣੇ ਵਾਲੇ।
ਚਾਰ ਪੰਜ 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 ਵੱਜ ਗਏ।
ਚਾਚਾ ਲੱਗਦਾ ਇਹ ਇਹ ਆਇਆ ਹੁਣ ਬੱਦਲ ਇੱਧਰ ਤੇ, ਪਹਾੜ ਦੇ ਪਿੱਛੇ ਤੇ
ਉਰੇ ਉਰੇ ਤਾਂ ਗੇਰੋ ਨਾ ਪਾਣੀ ਦਾ ਚੱਕਰ ਹੋ ਰਿਹਾ
ਹਾਂ
ਹੁਣ ਆਇਆ ਉੱਪਰ ਨੂੰ।
ਨਹੀਂ, ਹਵਾ ਚੱਲ ਪਈ, ਹੁਣ ਨਹੀਂ ਮੀਂਹ ਆਉਂਦਾ।
ਹੁਣ ਨਹੀਂ ਆਂਦਾ,
ਹੁਣ ਹਵਾ ਚੱਲ ਪਈ, ਹੁਣ ਮੀਂਹ ਨਹੀਂ ਆਉਂਦਾ। ਮੌਸਮ ਗੁੰਮ ਨਹੀਂ ਤਾਂ ਨਾ, ਜਦ ਮੌਸਮ ਗੁੰਮ ਆ ਬਸ ਫੇਰ ਮੀਂਹ ਆਉਣਾ।
ਉਹ ਦੇਖੋ ਉਧਰ ਨੂੰ। ਹਾਂ,
ਅੱਜ ਨਹੀਂ ਬਾਰਿਸ਼ ਹੁੰਦੀ। ਉਰੇ
ਹੁਣ ਨਹੀਂ ਬਾਰਿਸ਼ ਹੁੰਦੀ, ਮੌਸਮ ਹਵਾ ਚੱਲ ਪਈ ਨਾ।
ਅੱਜ ਨਹੀਂ ਹੁੰਦੀ।
ਉਰੇ ਗੇਰੋ ਨਾ ਪਾਣੀ।
ਕੱਲ ਤਾਂ ਹਵਾ ਹੀ ਨਹੀਂ ਚੱਲੀ, ਇੰਨਾ ਗੁੰਮ ਦਾ ਮੌਸਮ।
ਲਓ ਜੀ, ਪ੍ਰੋਗਰਾਮ ਤਾਂ ਹੋ ਰਿਹਾ ਜਿਹੜਾ ਹੁਣ, ਪਰ ਅੱਜ ਬਾਰਿਸ਼ ਪੈ ਰਹੀ ਹੈ। ਕਿੰਨਾ ਸੋਹਣਾ ਲੱਗ ਰਿਹਾ, ਖੜੇ ਆ, ਪਰ ਬੱਦਲ ਹੈ। ਜਾਣਾ ਤਾਂ ਅਸੀਂ ਆਪਣੇ ਘਰਾਂ ਨੂੰ ਕੂਚ ਕਰਨਾ ਵਾ, ਪਰ ਕਿਆ ਕਰੀਏ, ਕਿਉਂਕਿ ਮੀਂਹ ਲੱਗ ਗਿਆ ਪੈਣ।
ਉਹ ਯਾਰ ਮੈਂ ਚੱਲਦਾ ਤਾਂ ਹੈਗਾ
ਹੈਂ, ਮੀਂਹ ਲੱਗ ਗਿਆ,
ਜ਼ਿਆਦਾ ਨਾ ਬੋਲੇਗਾ ਆ ਆ ਹੱਥ ਕਰ ਲੈ।
ਹੁਣ ਕਿਆ ਕਰੀਏ।
ਦੇਖੋ ਕੁਦਰਤ ਦਾ ਬਈ ਹੈ ਆਪਣਾ, ਦੇਖੋ ਜਿਹੜਾ ਕੁਦਰਤ ਨੇ ਕਰਨਾ ਨਾ, ਕੁਦਰਤ ਸਭ ਤੋਂ ਬੜੀ ਕੁਦਰਤ ਹੁੰਦੀ ਹੈ ਆਪਣੀ ਜ਼ਿੰਦਗੀ 'ਚ। ਦੇਖੋ ਮੀਂਹ ਪੈ ਰਿਹਾ ਵੀ ਨਹੀਂ ਜਾ ਸਕਦੇ ਕਿਉਂਕਿ ਗੱਡੀ ਨਾ ਚੜ੍ਹਾਈਆਂ ਉਤਰਾਈਆਂ ਨਹੀਂ ਚੜ੍ਹ ਸਕਦੀ, ਇੰਨਾ ਪਾਣੀ ਖੜ੍ਹ ਜਾਵੇ ਨਾ ਮੁਸ਼ਕਲ ਹੈ ਪ੍ਰੋਬਲਮ। ਠੀਕ ਹੈ ਜੀ। ਅਤੇ ਗੱਲਬਾਤ ਇਸ ਤਰ੍ਹਾਂ ਵੀ ਹੈ ਵੀ ਰਾਤ ਤਾਂ ਇਹੋ ਜਿਹਾ ਕੰਮ ਹੋ ਗਿਆ ਯਾਰ, ਪ੍ਰੋਗਰਾਮ ਚੱਲਦਾ ਤਾ ਬਈ ਸਾਨੂੰ ਪਾਣੀ ਨਾ ਅਲੱਗ ਕਿਸੇ ਘਰ ਤੋਂ ਲੈ ਕੇ ਆਉਣਾ ਪਿਆ। ਆਪਣੀ ਜਿਹੜੀ ਆਪਣੀ ਬੋੜੀ ਤੀ ਉਹਦੇ 'ਚ ਵੀ ਪਾਣੀ ਖਤਮ ਹੋ ਗਿਆ ਤਾ। ਦੋ ਢੋਲ ਰੱਖੇ ਹੋਏ ਨਾ, ਲੈ ਕੇ ਆਏ। ਦੇਖਿਓ ਇਹ ਬਚਪਨ ਹੁੰਦਾ, ਬਚਪਨ ਉਹ ਹੈ। ਪਰ ਕਿਆ ਕਰੀਏ, ਅੱਜ ਅਸੀਂ ਜਾਣਾ ਤਾਂ, ਅੱਜ ਤਰੀਕ ਹੋਈ ਵੀ ਤੇਈ, ਆਪਾਂ ਨੇ ਜਾਣਾ ਤਾਂ, ਪਰ ਮੀਂਹ ਪੈ ਰਿਹਾ ਦੇਖੋ। ਪਰ ਕਿਆ ਕਰੀਏ ਹੁਣ, ਸਵੇਰ ਦਾ ਟਾਈਮ, ਪਰ ਨਹੀਂ ਜਾ ਸਕਦੇ। ਇਹ ਨਾਲ ਤਾਂ ਕਿਤੇ ਬਹਿ ਜਾਈਏ, ਪੈ ਜਾਈਏ, ਹੋਰ ਕਿਆ ਕਰੀਏ। ਇਹ ਦੇਖੋ ਠੀਕ ਹੈ।